ਕਰਦੇ ਨੇ, ਕੇਸੀ ਕੰਸ ਮੱਥਨ ਜਿਨ ਕੀਆ। ਕਹਿੰਦੇ ਨੇ ਜਿਹੜਾ ਕੰਸ ਸੀ, ਉਸ ਨੂੰ ਕੇਸਾਂ ਤੋਂ ਪਕੜ ਕੇ ਅਕਾਲ ਪੁਰਖ ਵਾਹਿਗੁਰੂ ਉਸ ਨੇ ਇਸ ਦਾ ਮੰਥਨ ਕੀਤਾ। ਭਾਵ ਕਿ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਵੇਖੋ, ਭਾਵੇਂ ਕਿ ਸ਼੍ਰੀ ਕ੍ਰਿਸ਼ਨ ਜੀ ਨੇ ਕੇਸਾਂ ਤੋਂ ਪਟਕਾ ਕੇ ਮਾਰਿਆ ਕੰਸ ਨੂੰ, ਪਰ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਹੀ ਕੰਮ ਕਰਦੀ ਸੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਜ਼ਿਕਰ ਕੀਤਾ ਚੰਡੀ ਦੀ ਵਾਰ ਦੇ ਅੰਦਰ ਕਿ ਤੇਥੋਂ ਹੀ ਬਲ ਕ੍ਰਿਸ਼ਨ ਲੈ, ਕੰਸ ਕੇਸੀ ਪਕੜ ਗਰਾਇਆ। ਕਹਿੰਦੇ ਦਾਤਿਆ, ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਕੋਲੋਂ ਹੀ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਬਲ ਲਿਆ, ਤਾਕਤ ਤੇਰੀ ਹੀ ਕੰਮ ਕਰਦੀ ਹੈ। ਵੇਖੋ, ਹਰ ਇੱਕ ਦੇ ਅੰਦਰ ਬਲ, ਸ਼ਕਤੀ ਪਰਮਾਤਮਾ ਦੀ ਕੰਮ ਕਰਦੀ ਹੈ। ਆਪਾਂ ਚੱਲਦੇ ਹਾਂ, ਫਿਰਦੇ ਹਾਂ, ਤੁਰਦੇ ਹਾਂ, ਬੋਲਦੇ ਹਾਂ, ਕੰਮਕਾਰ ਕਰਦੇ ਹਾਂ ਤੇ ਸ਼ਕਤੀ ਪਰਮਾਤਮਾ ਦੀ ਹੈ ਸਾਰੀ, ਆਪਣੀ ਕੋਈ ਸ਼ਕਤੀ ਨਹੀਂ ਹੈ। ਜਦੋਂ ਉਹ ਸ਼ਕਤੀ ਨੂੰ ਖਿੱਚ ਲੈਂਦਾ ਤੇ ਇਸ ਨੂੰ ਮਿਰਤਕ ਕਰਾਰ ਦੇ ਦਿੱਤਾ ਜਾਂਦਾ ਹੈ। ਇਸ ਕਰਕੇ ਕਹਿੰਦੇ ਨੇ, ਤੇਥੋਂ ਹੀ ਬਲ ਕ੍ਰਿਸ਼ਨ ਲੈ, ਕੰਸ ਕੇਸੀ ਪਕੜ ਗਰਾਇਆ। ਕਹਿੰਦੇ ਦਾਤਿਆ, ਹੇ ਅਕਾਲ ਪੁਰਖ ਵਾਹਿਗੁਰੂ, ਕ੍ਰਿਸ਼ਨ ਜੀ ਮਹਾਰਾਜ ਨੇ ਬਲ ਤੇਰੇ ਕੋਲੋਂ ਹੀ ਲਿਆ ਤੇ ਉਸਨੇ ਕੰਸ ਨੂੰ ਪਕੜ ਕੇ ਕੇਸਾਂ ਤੋਂ ਥੱਲੇ ਗਿਰਾ ਦਿੱਤਾ, ਭਾਵ ਕਿ ਉਸ ਦਾ ਮੰਥਨ ਕਰ ਦਿੱਤਾ। ਤੇ ਦੂਜਾ ਬਚਨ ਕਰਦੇ ਨੇ, ਜੀ ਦਾਨ ਕਾਲੀ ਕੋ ਦੀਆ। ਇਹ ਕਾਲੀ ਨਾਮ ਹੈ ਇੱਕ ਸੱਪ ਦਾ। ਇਹ ਕਾਲੀ ਜਿਹੜਾ ਹੈ ਸੱਪ ਸੀ, ਇਸ ਦਾ ਜਮਨਾ ਨਦੀ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਮੰਥਨ ਕਰਕੇ ਫਿਰ ਇਸ ਨੂੰ ਜੀਵਨ ਦਾਨ ਦੇ ਦਿੱਤਾ ਸੀ। ਐਸਾ ਇਤਿਹਾਸ ਦੇ ਵਿੱਚ ਜੋ ਇਹ ਪੁਰਾਣਿਕ ਕਥਾਵਾਂ ਬਾਬਾ ਨਾਮਦੇਵ ਜੀ ਨੇ ਜ਼ਿਕਰ ਕੀਤੀਆਂ ਨੇ ਪਰਮਾਤਮਾ ਦੇ ਨਾਮ ਦੇ ਸੰਬੰਧਿਤ ਕਿ ਭਾਗਾਂ ਵਾਲਿਓ, ਜਦੋਂ ਇਸ ਕਾਲੀ ਸੱਪ ਨੇ ਉਸ ਪਰਮਾਤਮਾ ਦਾ ਨਾਮ ਜਪਿਆ, ਰਾਮ ਰਾਮ ਕਿਹਾ, ਹਰ ਹਰ ਕਿਹਾ, ਕਹਿੰਦੇ ਨੇ ਉਸ ਨੇ ਫਿਰ ਇਸ ਕਾਲੀ ਸੱਪ ਦੀ, ਜਿਸ ਨੂੰ ਕਿ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਮੰਥਨ ਕੀਤਾ ਸੀ, ਇਸ ਨੂੰ ਫਿਰ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਦੁਬਾਰਾ ਜੀਵਨ ਦਾਨ ਦੇ ਦਿੱਤਾ। ਇਸ ਕਰਕੇ ਪਰਮਾਤਮਾ ਦਾ ਨਾਮ ਐਸਾ ਹੈ ਜਿਹੜਾ ਕਿ ਸਾਡੇ ਸਾਰੇ ਬੰਧਨਾਂ ਨੂੰ ਕੱਟ ਦਿੰਦਾ ਹੈ, ਸਾਡੀਆਂ ਸਾਰੀਆਂ ਰੁਕਾਵਟਾਂ ਨੂੰ ਖਤਮ ਕਰ ਦਿੰਦਾ ਹੈ, ਸਾਡੀ ਸੰਸਾਰ ਦੇ ਵਿੱਚ ਭਟਕਣਾ ਨੂੰ ਵੀ ਪਰਮਾਤਮਾ ਦਾ ਨਾਮ ਖਤਮ ਕਰ ਦਿੰਦਾ ਹੈ। ਸੋ ਇਸ ਕਰਕੇ ਬਾਬਾ ਨਾਮਦੇਵ ਜੀ ਜੋ